ਭਾਈ ਸਾਹਿਬ ਸਾਡਾ ਭਾਊ, ਸਾਡਾ ਭਾਈ ਸਾਹਿਬ ਜੇਲ੍ਹ 'ਚ ਬੈਠਾ ਵੀ ਵੱਡਿਆਂ ਵੱਡਿਆਂ ਦੀਆਂ ਚੀਕਾਂ ਕਢਾਈ ਜਾਂਦਾ, ਵੱਡਿਆਂ ਵੱਡਿਆਂ ਦੀਆਂ ਚੀਕਾਂ। ਇਹ ਗੱਲ ਬਿਲਕੁਲ ਸਹੀ ਆ, ਠੀਕ ਹੈ ਨਾ। ਭੱਜ ਭੱਜ ਕੇ ਕੰਧਾਂ ਨਾਲ ਵੱਜਦੇ, ਕੋਈ ਕਿਹੜੀ ਕੰਧ ਨਾਲ ਵੱਜਦਾ, ਕੋਈ ਕਿਹੜੀ ਕੰਧ ਨਾਲ ਵੱਜਦਾ, ਨੀਂਦਾਂ ਨਹੀਂ ਆਉਂਦੀਆਂ ਰਾਤਾਂ ਨੂੰ, ਠੀਕ ਹੈ ਨਾ। ਹਾਂਜੀ, ਵਿਰੋਧੀਆਂ ਨੂੰ ਬਿਲਕੁਲ ਰਾਤ ਨੂੰ ਨੀਂਦ ਨਹੀਂ ਆਉਂਦੀ। ਸੁਪਨੇ ਦੇ ਵਿੱਚ ਭਾਈ ਸਾਹਿਬ ਦੀਂਦਾ ਉਹਨਾਂ ਦੇ ਸੁਪਨੇ ਦੇ ਵਿੱਚ, ਹੈਂ, ਠੀਕ ਹੈ ਨਾ। ਸਾਨੂੰ ਤਾਂ ਇੰਨੀ ਜ਼ਿਆਦਾ ਖੁਸ਼ੀ ਆ, ਅਸਲ ਦੇ ਵਿੱਚ ਇੰਨੀ ਖੁਸ਼ੀ ਵੀ ਸਾਡੀ ਸਿੱਖ ਸੰਗਤ ਨੇ, ਖਡੂਰ ਸਾਹਿਬ ਦੀ ਸੰਗਤ ਨੇ, ਠੀਕ ਹੈ ਕਿ ਨਹੀਂ, ਸਿਰ ਮੱਥੇ ਉਹ ਫਤਵਾ ਪ੍ਰਵਾਨ ਕੀਤਾ ਤੇ ਉਸ ਸਿੰਘ ਨੂੰ ਜਿਤਾ ਕੇ MP ਬਣਾਇਆ। ਭਾਵੇਂ ਅੱਜ ਉਹ ਜੇਲ੍ਹ 'ਚ ਹੀ ਬੰਦ ਆ, ਕੋਈ ਗੱਲ ਨਹੀਂ, ਪਰ ਪਿੱਠ ਨਹੀਂ ਲੱਗਣ ਦਿੱਤੀ ਖਡੂਰ ਸਾਹਿਬ ਦੀ ਸੰਗਤ ਨੇ, ਪਿੱਠ ਨਹੀਂ ਲੱਗਣ ਦਿੱਤੀ, ਇਹ ਮੰਨਣਾ ਪਊਗਾ, ਠੀਕ ਹੈ ਨਾ। ਪਿੱਠ ਜਿੱਦਣ ਬਾਹਰ ਆ ਗਿਆ, ਜਿੱਦਣ ਗੁਰਪ੍ਰੀਤ ਸਿੰਘ ਜੀ ਬਾਹਰ ਆ ਗਿਆ ਨਾ, ਜਦੋਂ ਵੇਖਿਆ ਨਾ ਕਿਤੇ ਸ਼ੇਰ ਕਿਤੇ ਆਪਣੇ ਪਿੰਡਾਂ 'ਚ ਹੀ ਵੜ ਜੇ, ਤੁਹਾਨੂੰ ਪਤਾ ਵੀ ਜਵਾਕ ਜੱਲੇ ਵਾ ਸਭ ਭੱਜ ਕੇ ਅੰਦਰਾਂ 'ਚ ਵੜ ਜਾਂਦੇ ਆ, ਕੋਠਿਆਂ 'ਤੇ ਚੜ੍ਹ ਜਾਂਦੇ ਆ, ਲੁਕ ਜਾਂਦੇ ਆ, ਭੱਜ ਜਾਂਦੇ ਆ। ਫੜੋ ਸ਼ੇਰ ਆ ਗਿਆ, ਫੜੋ ਸ਼ੇਰ ਆ ਗਿਆ, ਸ਼ੇਰ ਆ ਗਿਆ, ਰੌਲਾ ਪੈ ਜਾਣਾ, ਬਸ ਇਹ ਗੱਲ ਬਣ ਜਾਣੀ ਆ, ਠੀਕ ਆ ਨਾ। ਜਿੱਦਣ ਭਾਈ ਸਾਹਿਬ ਬਾਹਰ ਆ ਗਿਆ, ਆਪਣੇ ਵਿਰੋਧੀਆਂ ਨੇ ਭੱਜ ਜਾਣਾ, ਮੈਂ ਨਾ ਤੂੰ ਇੱਕ ਵਾਰੀ ਜਾਣਾ, ਸਭ ਨੇ ਲੁਕ ਜਾਣਾ, ਸਭ ਦੇ ਮੂੰਹ ਬੰਦ ਹੋ ਜਾਣਾ, ਜੇ ਇਹਨੂੰ ਦੱਸਿਆ ਉਹਨੂੰ ਨਿਕਲ ਜਾਣਾ। ਫਿਰ ਇਹਨਾਂ ਨੇ ਰੌਲਾ ਪਾਉਣਾ, ਫੜੋ ਓਏ ਫੜੋ, ਕਿੱਧਰ ਆ ਗਿਆ, ਫੜੋ ਇਹਨੂੰ, ਇਹ ਕਿੱਧਰ ਬਾਹਰ ਨਿਕਲ ਗਿਆ ਜੇ, ਇਹਨੂੰ ਅੰਦਰ ਧੱਕੋ ਇਹਨੂੰ, ਇਹ ਕਿੱਧਰ ਬਾਹਰ ਆ ਗਿਆ। ਆਹ ਫਰਨੈਲ ਦਾ ਰੇਟ ਤਾਂ ਬਈ ਵਧਣਾ ਹੀ ਵਧਣਾ ਬਿਲਕੁਲ। ਹਾਂ, ਫਰਨੈਲ ਦਾ ਰੇਟ ਤਾਂ ਬਿਲਕੁਲ ਬਿਲਕੁਲ ਉਹ ਤਾਂ ਵਧ ਹੀ ਜਾਣਾ ਬਾਈ। ਕਰ ਦੋ ਸ਼ੇਅਰ ਸਾਰੇ ਭਰਾ, ਠੀਕ ਹੈ ਨਾ ਯਾਰ। ਅਸੀਂ ਕੌਮੀ ਯੋਧਾ ਮੰਨਦੇ ਉਹਨੂੰ ਯਾਰ, ਫਿਰ ਕੀ ਹੋ ਗਿਆ ਯਾਰ, ਇਹਦੇ ਨਾਲ ਕੀ ਹੈ ਯਾਰ, ਅਸੀਂ ਭਾਈ ਸਾਹਿਬ ਮੰਨਦੇ, ਇਹਦੇ ਨਾਲ ਕੀ ਆ, ਕਿਸੇ ਨੂੰ ਕੀ ਤਕਲੀਫ ਆ ਯਾਰ, ਠੀਕ ਹੈ ਕਿ ਨਹੀਂ। ਆਪਾਂ ਮੰਨਦੇ ਆ, ਠੀਕ ਹੈ। ਜਿਹੜਾ ਨਹੀਂ ਮੰਨਦਾ ਚਲੋ ਸਾਨੂੰ ਕੋਈ ਗੱਲ ਨਹੀਂ, ਠੀਕ ਹੈ। ਜਿਹੜਾ ਨਹੀਂ ਮੰਨਦਾ ਸਾਨੂੰ ਕੋਈ, ਅਸੀਂ ਧੱਕੇ ਨਾਲ ਥੋੜ੍ਹਾ ਆਖਣਾ ਵੀ ਮੰਨੋ ਜਾਂ ਕਰੋ ਜਾਂ ਆਹ ਕਰੋ ਨਾ, ਠੀਕ ਹੈ ਕਿ ਨਹੀਂ। ਇਹ ਤਾਂ ਅਪੀਲ ਹੀ ਕੀਤੀ ਸੀ ਨਾ ਸੰਗਤ ਨੂੰ, ਖਡੂਰ ਸਾਹਿਬ ਵਾਲੀ ਸੰਗਤ ਨੂੰ ਅਪੀਲ ਹੀ ਕੀਤੀ ਸੀ ਬਾਈ ਵੋਟਾਂ ਪਾ ਕੇ ਜਿਤਾ ਦਿਓ, ਠੀਕ ਹੈ ਨਾ, ਭਾਈ ਸਾਹਿਬ ਨੂੰ। ਤੇ ਖਡੂਰ ਸਾਹਿਬ ਵਾਲੀ ਸੰਗਤ ਨੇ ਆਖਿਆ ਇਹ ਕਿਹੜੀ ਗੱਲ ਕੀਤੀ ਤੁਸੀਂ, ਹੈਂ। ਮੈਂ ਨਾ ਵੀਰਾਂ ਘੱਤ ਘੱਤ ਕੇ ਉਹਨਾਂ ਨੇ ਇਸ ਹਿਸਾਬ ਨਾਲ ਵੋਟ ਪਾਈ, 2.5-3 ਲੱਖ ਵੋਟ ਦੇ ਨਾਲ ਜਿੱਤਿਆ ਉਹ, ਜ਼ਿਆਦੀ ਵੋਟ ਦੇ ਨਾਲ। ਬੱਲੇ ਬੱਲੇ ਕਰਾ ਦੀ, ਵੇਖੋ ਤੁਸੀਂ, ਬੱਲੇ ਬੱਲੇ ਨਾ, ਬੱਲੇ ਬੱਲੇ ਕਰਾ ਦੀ ਬਾਬੇ, ਬੱਲੇ ਬੱਲੇ ਸਿਰਾ ਕਰਾਦਾ ਸੀ ਉਹਨਾਂ ਨੇ। ਤੇ ਖਡੂਰ ਸਾਹਿਬ ਵਾਲੀ ਸੰਗਤ ਦਾ ਤਾਂ ਧੰਨਵਾਦ ਕਰਨਾ ਬਣਦਾ। ਗੁਰਜੋਤ ਭੰਗੂ ਜੁੜ ਗਿਆ, ਕੀ ਹਾਲ ਈ ਗੁਰਜੋਤ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਗੁਰਜੋਤ ਸਿੰਘ ਭੰਗੂ, ਵਧੀਆ ਵਧੀਆ ਵਧੀਆ, ਕਰੋ ਸ਼ੇਅਰ ਸਾਰੇ ਭਰਾ, ਠੀਕ ਹੈ ਨਾ? ਠੀਕ ਹੈ ਨਾ, ਮੰਜੀ ਠੁੱਕਦੀ ਰਹਿਣੀ ਇੱਥੇ, ਠੀਕ ਹੈ ਕਿ ਨਹੀਂ? ਆਪਾਂ ਕਿਹੜਾ ਕਿਸੇ ਤੋਂ ਯਾਰ ਕੋਈ ਡਰ ਕੇ ਰਹਿਣਾ ਜਾਂ ਅਸੀਂ ਡਰ ਕੇ ਜਿਉਣਾ, ਅਣਖ ਨਾਲ ਜਿਉਣ ਵਾਲੇ ਬੰਦੇ ਆ। ਜਿਹਦੇ ਨਾਲ ਖਲੋ ਗਏ ਖਲੋ ਗਏ ਹੈ, ਜਿਹਦੇ ਨਾਲ ਖਲੋਤੇ ਖਲੋਤੇ ਆ, ਪਹਿਲੇ ਦਿਨ ਤੋਂ ਖਲੋਤੇ ਆ ਜਿਹੜੇ ਬੰਦੇ ਨਾਲ, ਠੀਕ ਹੈ ਕਿ ਨਹੀਂ? ਇਹ ਉਦਣ ਵੇਖੀ ਜਿੱਦਣ ਸ਼ੇਰ ਆ ਗਿਆ ਬਾਹਰ, ਠੀਕ ਹੈ ਕਿ ਨਹੀਂ? ਵੇਖੀ ਤੂੰ ਕੀ ਤਰਲੋ ਮਰਸ਼ੀ ਹੁੰਦੇ, ਕਿਵੇਂ ਉੱਤੇ ਇੱਕ ਦੂਜੇ ਦੇ ਡਿੱਗਦੇ, ਕਿਵੇਂ ਭੱਜਦੇ, ਕਿਵੇਂ ਨਿਕਲਦੇ ਬਾਹਰ ਨੂੰ। ਨਹੀਂ, ਉਹਦਾ ਬਲੌਕ ਹੀ ਕਰੀ ਬੈਠੇ ਬਾਈ ਮੈਨੂੰ, ਉਹਦਾ ਬਲੌਕ ਹੀ ਕਰੀ ਬੈਠੇ ਆ। ਆਹੋ ਬਿਲਕੁਲ ਬਿਲਕੁਲ ਬਿਲਕੁਲ, ਠੀਕ ਨਾ? ਸਾਨੂੰ ਅਸੀਂ ਕਿਸੇ ਨੂੰ ਜਵਾਬ ਨਹੀਂ ਦਿੰਦੇ, ਕਿਸੇ ਨੂੰ ਕੁਛ ਨਹੀਂ ਕਹਿੰਦੇ, ਠੀਕ ਹੈ ਕਿ ਨਹੀਂ? ਅਸੀਂ ਆਪਦੇ ਬੰਦੇ ਦੀ ਸਿਫਤ ਕਰਦੇ ਹਾਂ ਬਸ, ਠੀਕ ਹੈ। ਬਿਲਕੁਲ ਅਸੀਂ ਉਹਦੇ ਨਾਲ ਖਲੋਤੇ ਪਹਿਲੇ ਦਿਨ ਤੋਂ ਅੱਜ ਤੱਕ ਖਲੋਤੇ ਆਪਾਂ, ਠੀਕ ਹੈ ਕਿ ਨਹੀਂ? ਜਿੱਦਣ ਉਹ ਬਾਹਰ ਸੀ ਉਦਣ ਵੀ ਖਲੋਤੇ ਸੀ, ਜਿੱਦਣ ਉਹ ਉਹਦੇ ਤੇ ਮੁਸੀਬਤ ਪਈ ਸੀ ਉਹ ਸਿੰਘ ਤੇ, ਉਦਣ ਵੀ ਖਲੋਤੇ ਸੀ ਆਪਾਂ, ਠੀਕ, ਅੱਜ ਵੀ ਖਲੋਤੇ ਆਪਾਂ ਤਾਂ, ਠੀਕ ਹੈ। ਕੋਈ ਨਹੀਂ ਬਾਬੇ, ਉਹ ਆ ਜਾਊਗਾ ਲੋਟ, ਬੇਫਿਕਰ ਰਹੋ ਤੁਸੀਂ। ਕੁਛ ਨਹੀਂ ਕੀਤਾ, ਕੀ ਕਰ ਲਿਆ? ਆ 2 ਸਾਲ ਹੋ ਗਏ, ਕੀ ਕੀ ਟਾਂਗਾ ਸੜਕ ਤੋਂ ਲਾ ਲਿਆ ਭਾਈ ਸਾਹਿਬ ਦਾ, ਕੋਈ ਲੱਥਾ ਟਾਂਗਾ, ਕੀ ਘਾਟਾ ਪੈ ਗਿਆ ਉਹਨੂੰ, ਕੀ ਕਰ ਲਿਆ? ਉਹ ਤਾਂ ਸਗੋਂ MP ਬਣ ਗਿਆ।
ਜਿੱਤ ਗਿਆ।
ਹਾਂ, ਜਿੱਤ ਗਿਆ, MP ਬਣ ਗਿਆ, ਬਰਾਬਰ ਖਲੋਤੇ ਸੀ ਨਾ, ਕੀ ਵੋਟਾਂ ਪਈਆਂ, ਕੀ ਕਰ ਲਿਆ? ਤੁਸੀਂ ਆਪ ਦੱਸੋ ਯਾਰ, ਮੇਰੇ ਤੋਂ ਗੱਲ ਛੱਡੋ, ਤੁਸੀਂ ਆਪ ਦੱਸੋ ਕੀ ਬਣਿਆ ਉਹਨਾਂ ਨਾਲ। ਹਰਮਨਦੀਪ ਕੀ ਹਾਲ ਈ? ਉਹ ਹਰਮਨਦੀਪ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਯਾਰ ਸ਼ੇਅਰ ਕਰੋ ਮੇਰੇ ਭਰਾ, ਹੈਂ, ਜਿੰਨੀ ਸ਼ੇਅਰ ਕਰੋਗੇ ਉਨੀ ਚੀਕ ਆਪਾਂ ਜ਼ਿਆਦਾ ਕਢਾਉਣੀ ਆ ਬਸ। ਜਿੰਨੀ ਤੁਸੀਂ ਜ਼ਿਆਦਾ ਸ਼ੇਅਰ ਕਰੋਗੇ ਉਨੀ ਜ਼ਿਆਦਾ ਆਪਾਂ ਚੀਕ ਕਢਾਉਣੀ ਆ,
ਲੋਕਾਂ ਦੀ।
ਠੀਕ ਹੈ ਕਿ ਨਹੀਂ? ਉਹ ਹਾਂ ਬਿਲਕੁਲ ਗੁਰਪ੍ਰੀਤ ਸਿੰਘ ਜੀ, ਜਿੰਨੀ ਉਸ ਬੰਦੇ ਦੇ ਬਰਖਲਾਫ ਉੱਠੋਗੇ ਰੁਤਬਾ ਉਨਾ ਹੀ ਵਧਣਾ। ਬਿਲਕੁਲ ਸਹੀ ਗੱਲ ਆ, ਬਿਲਕੁਲ ਬਿਲਕੁਲ ਤੁਹਾਡੀ ਸਹੀ ਗੱਲ ਆ। ਤੇ ਉਹ ਤਾਂ ਬਰਸੀਮ ਵਰਗੇ ਆ, ਬਰਸੀਮ ਵੇਖਿਆ ਨਾ ਪੱਠਿਆਂ ਵਾਲਾ ਆਏ, ਆਪਾਂ ਸ਼ਾਮ ਨੂੰ ਵੱਢੀ ਦਾ ਦਿਨ ਚੜ੍ਹਦੇ ਨੂੰ ਪਤੰਦਰ ਵਾ ਕੜਾ ਕੜਾ ਹੋ ਜਾਂਦਾ, ਉਹਨੂੰ ਫੁੱਟ ਪੈਂਦਾ ਦਿਨ ਚੜ੍ਹਦੇ ਨੂੰ।
ਠੀਕ ਹੈ ਨਾ? ਉਹਨੇ ਦੁੱਖ ਸੁੱਖ ਤਾਂ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਆ, ਠੀਕ ਆ ਕਿ ਨਹੀਂ? ਜਿਹੜੇ ਕੌਮ ਦੀਆਂ ਫਿਰ ਗੱਲਾਂ ਕਰਦੇ ਆ, ਕੌਮ ਦੀਆਂ, ਆਪਣੀ ਕੌਮ ਨੂੰ ਸੇਧ, ਫਿਰ ਉਹ ਬੜਾ ਕੁਛ ਝੱਲਣਾ ਪੈਂਦਾ, ਬੜੇ ਕਸ਼ਟ ਝੱਲਣੇ ਪੈਂਦੇ ਆ, ਇਹ ਨਹੀਂ ਗੱਲ ਹੈਗੀ, ਠੀਕ ਆ ਨਾ? ਬੜੇ ਲੋਕੀ ਪਿਆਰ ਕਰਨ ਵਾਲੇ, ਬਹੁਤ ਸੰਗਤ ਪਿਆਰ ਕਰਨ ਵਾਲੀ ਬਾਈ। ਤੁਸੀਂ ਤੁਹਾਡੇ ਨਾਲ ਵਾਅਦਾ ਰਹਿ ਗਿਆ ਮੇਰਾ, ਤੁਹਾਡੇ ਨਾਲ ਇੱਕ ਵਾਅਦਾ ਰਹਿ ਗਿਆ, ਜਿੱਦਣ ਭਾਈ ਸਾਹਿਬ ਬਾਹਰ ਆ ਗਿਆ, ਜਿੱਦਣ ਜਦੋਂ ਵੀ, ਤੇ ਤੁਸੀਂ ਲੋਕਾਂ ਦਾ ਪਿਆਰ ਵੇਖਿਆ ਜੇ, ਫਿਰ ਵੇਖਿਆ ਜੇ ਤੁਸੀਂ, ਹੈ ਨਾ? ਵਿਰੋਧ ਕਰਨ ਵਾਲਾ ਕੋਈ ਨਹੀਂ, ਜਿੰਨਾ ਮਰਜ਼ੀ ਵਿਰੋਧ ਕਰ ਲੈਣ, ਕੋਈ ਮਤਲਬ ਕਿ ਇਹਨਾਂ ਨੇ ਕੀ ਕਰ ਲਿਆ ਵਿਰੋਧ ਕਰਕੇ ਇਹਨਾਂ ਨੇ, ਆਪਾਂ ਨੂੰ ਦੱਸੋ ਨਾ ਵੀ ਇਹਨਾਂ ਨੇ ਵਿਰੋਧ ਕਰਕੇ ਕੀ ਕਰ ਲਿਆ, ਦੱਸੋ। ਜਾਂ ਭਾਈ ਸਾਹਿਬ ਦਾ ਕੀ ਘਟ ਗਿਆ ਵੀ ਇਹਨਾਂ ਦੇ ਵਿਰੋਧ ਕਰਨ ਨਾਲ ਭਾਈ ਸਾਹਿਬ ਦਾ ਕੀ ਘਟਿਆ?
ਬਦਲ ਨਹੀਂ
ਇਹਨਾਂ ਨੇ ਕਿੰਨਾ ਵਿਰੋਧ ਕੀਤਾ ਵੇਖ ਲਓ, ਕਿੰਨਾ ਵਿਰੋਧ ਕੀਤਾ, ਬਰਾਬਰ ਬੰਦੇ ਵੀ ਠੱਲੇ ਇਹਨਾਂ ਨੇ, ਵੀ ਇਹਨਾਂ ਨੇ ਆਖਿਆ ਵੀ ਹਾਰਨਾ ਚਾਹੀਦਾ, ਜਿੱਤਣਾ ਨਹੀਂ ਚਾਹੀਦਾ ਖਡੂਰ ਸਾਹਿਬ ਤੋਂ। ਉਹ ਜਿੱਤਿਆ ਪਿਆ ਕਿ ਨਹੀਂ? ਉਹ ਵੇਖ ਲਓ, ਉਹ ਜਿੱਤਿਆ ਪਿਆ। ਦੱਸੋ ਕੀ ਕਰ ਲਿਆ, ਕੀ ਕੀਤਾ? ਉਹਦਾ ਕੀ ਟਾਂਗਾ ਸੜਕ ਤੋਂ ਲਾ ਲਿਆ ਇਹਨਾਂ ਨੇ? ਐ ਨਹੀਂ ਕੋਈ ਫਰਕ ਪੈਣਾ ਜੀ ਬਾਬੇ। ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਖਿੱਚਵੇਂ ਜੀ, ਹੈਂ ਭਰਾ ਨੂੰ ਪਿਆਰ ਕਰਨ ਵਾਲੇ ਨਾਲ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਸ, ਕਿਉਂਕਿ ਅਸੀਂ ਤਾਂ ਆਪਣੀ ਕੌਮ ਦੀ ਸੇਵਾ ਹੀ ਕਰਨੀ ਬਾਈ। ਦਿਆਲਾ ਸਰਪੰਚ, ਲੈ ਇੱਧਰ ਦਿਆਲਾ ਸਰਪੰਚ ਬੜੇ ਚਿਰ ਬਾਅਦ ਕਮੈਂਟ ਕੀਤਾ ਹੀ ਇਹਨੇ, ਪਤੰਦਰ ਨੂੰ ਘੰਟਾ ਹੋ ਗਿਆ ਇਹਨੂੰ ਤੇ ਵੇਖੀ ਜਾਂਦਾ ਉੱਤੇ ਕਮੈਂਟ ਜਿਹਨੇ ਹੁਣ ਕੀਤਾ ਹੀ, ਆਖੇ ਲੈ ਵੇਖ ਲਾ ਪੋਨੀ ਹਾਲ।
ਉਹ ਗੁਲਾਬੀ ਪੱਗ।
ਹੋਰ ਮੇਰੀ ਫੋਟੋ ਗੁਲਾਬੀ ਪੱਗ ਵਾਲੀ ਮਾਤਾ।
ਆਹੋ, ਉਹ ਚਿੱਟੀ ਜਿਹੀ ਵਾਲਾ ਨੀ ਆਵੇ
ਨਹੀਂ ਨਹੀਂ, ਉਹ ਤੈਨੂੰ ਨਹੀਂ ਦਿੰਦੇ, ਮਾਤਾ ਕਮੈਂਟ ਹੀ ਆਉਂਦੇ ਉਹਨਾਂ ਦੇ ਇੱਧਰ ਪਿੱਛੋਂ ਹੀ ਆਹੋ ਆ ਗਏ ਹੋਣੇ ਆ।
ਪਿੱਛੋਂ ਹੀ। 2:30 ਵੱਜ ਗਏ ਪੂਰਾ।
ਹਾਂ ਵੀ ਜੀ,
ਅੱਖਾਂ ਖੜਕਾ ਵੱਡਾ ਵੀ ਆਉਂਦਾ ਇਹ ਸਾਰੇ ਆ ਗਏ ਮੁਲਕ
ਕਰਾ ਦੇ ਕਰਾ ਦੇ ਗੁਰਪ੍ਰੀਤ ਸਿੰਘ, ਕਰਾ ਦੇ, ਕੋਈ ਗੱਲ ਨਹੀਂ। ਨਹੀਂ ਨਹੀਂ ਦਿਆਲਿਆ, ਤੂੰ ਮੁੱਕਰਦਾ, ਤੂੰ ਵੇਖਿਆ ਰ ਬੜੇ ਚਿਰ ਦਾ ਤੇ ਪਰ ਤੂੰ ਕਮੈਂਟ ਲੇਟ ਕੀਤਾ, ਸ਼ੇਅਰ ਲੈ ਕੇ ਤਾਂ ਲਾਈਕ ਰ। ਬੇਅੰਤ ਸਿੰਘ ਬੇਅੰਤ ਸਿੰਘ, ਤੂੰ ਕੀ ਲਿਖੀ ਜਾਨਾ? ਭਾਊ, ਕੀ ਹਾਲ ਨੇ?
ਹੁਣ ਆ ਗਏ ਪੱਕੇ ਉਹ ਹੁਣ ਆ ਗਏ, ਆ ਗਏ।
ਠੀਕ ਆ, ਠੀਕ ਆ ਬੇਅੰਤ ਸਿੰਘ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਾਏ ਅੰਦਰ ਪਾਣੀ
ਵਧੀਆ ਬੇਅੰਤ ਸਿੰਘ, ਵਧੀਆ, ਠੀਕ ਠਾਕ।
ਚੁੱਕਿਆ ਜਾਂਦਾ ਨੇ ਅੱਗੇ ਮਾਂ ਕੋ ਕੰਮ ਤੇ।